ਸਰ, ਆਪਣਾ ਨਾਮ ਦੱਸ ਕੇ ਤੇ ਅੱਜ ਦਾ ਜਿਹੜਾ ਪ੍ਰੈਸ ਕਾਨਫਰੰਸ ਦਾ ਮੁੱਦਾ ਦੱਸੋ।
ਮੈਂ ਜੀ chairman Baldev Singh Randhawa, ਪ੍ਰੋਟੈਕਸ਼ਨ ਆਫ ਪੀਪਲ ਲੀਗਲ ਰਾਈਟਸ, ਕਾਨੂੰਨੀ ਅਧਿਕਾਰ ਸੁਰੱਖਿਆ।
ਅੱਜ ਦਾ ਜਿਹੜਾ ਪ੍ਰੈਸ ਕਾਨਫਰੰਸ ਆ, ਉਸ ਦਾ ਮੇਨ ਮੁੱਦਾ ਕੀ ਹੈ?
ਉਹਦਾ ਮੇਨ ਮੁੱਦਾ ਇਹ ਹੈ ਕਿ ਜੋ ਵਾਦ ਵਿਵਾਦ ਚੱਲ ਰਿਹਾ ਕੰਗਨਾ ਰਨੌਤ ਦਾ, ਉਹ 'ਤੇ ਆਪਣੀ ਭੈਣ ਕੁਲਵਿੰਦਰ ਕੌਰ ਜਿਹੜੀ ਕਾਂਸਟੇਬਲ ਆ, ਉਹਦਾ ਜਿਹੜਾ ਵਾਦ ਵਿਵਾਦ ਏਅਰਪੋਰਟ ਵਾਲਾ ਚੱਲ ਰਿਹਾ, ਉਹਦੇ ਸੰਬੰਧ ਵਿੱਚ ਆਪਾਂ ਜਿਹੜਾ ਪ੍ਰੋਟੈਕਸ਼ਨ ਆਫ ਪੀਪਲ ਲੀਗਲ ਰਾਈਟਸ ਵੱਲੋਂ ਜਿਹੜਾ ਆਪਾਂ ਜਿਹੜਾ ਵਾ ਉਹਦਾ ਐਕਸ਼ਨ ਲਵਾਂਗੇ।
ਲੀਗਲ ਰਾਈਟਸ ਵੱਲੋਂ ਕੀ ਐਕਸ਼ਨ ਜਾਂ ਕਿਸ ਦੇ ਪੱਖ ਵਿੱਚ ਇਹ ਜਿਹੜਾ ਤੁਸੀਂ ਲਓਗੇ?
ਵੇਖੋ ਜੀ, ਲੀਗਲ ਰਾਈਟਸ ਵੱਲੋਂ ਇਹ ਆ ਵੀ ਨਿਰਪੱਖ ਹੁੰਦਾ ਜੀ। ਇਹਦੇ ਵਿੱਚ ਇਹ ਆ ਵੀ ਜਿਹਦੇ ਨਾਲ ਵੀ ਕੋਈ ਧੱਕਾ ਹੁੰਦਾ, ਉੱਤੇ ਲੀਗਲ ਰਾਈਟਸ ਜਿਹੜੀ ਪ੍ਰੋਟੈਕਸ਼ਨ ਆਫ ਪੀਪਲ ਲੀਗਲ ਰਾਈਟਸ ਜਿਹੜੀ ਆ, ਉਹਦੀ ਕਾਨੂੰਨੀ ਅਧਿਕਾਰਾਂ ਦੇ ਉੱਤੇ ਜਿਹੜੀ ਆ ਨਾਲ ਖਲੋਂਦੀ ਉਹਨਾਂ ਲੋਕਾਂ ਦੇ ਨਾਲ। ਜਿਹੜੀ ਕੰਗਨਾ ਰਨੌਤ ਆ, ਇਹ ਐਮਪੀ ਬਣ ਕੇ ਜਦੋਂ ਏਅਰਪੋਰਟ ਤੇ ਆਈ ਆ, ਤੇ ਇੱਥੇ ਆ ਕੇ ਇਹਨੇ ਉੱਥੇ ਜਿਹੜੀ ਡਿਊਟੀ ਅਫਸਰ ਆ ਮੈਡਮ ਆਪਣੀ ਭੈਣ ਜੀ ਜਿਹੜੀ ਆ ਕੁਲਵਿੰਦਰ ਕੌਰ ਕਾਂਸਟੇਬਲ ਸੀ ਜਿਹੜੀ CISF ਵਾਲੀ, ਉੱਥੇ ਆ ਕੇ ਜਿਹੜੀ ਹੈ ਏਅਰਪੋਰਟ ਤੇ ਆਉਣ ਤੋਂ ਬਾਅਦ ਦੇ ਵਿੱਚ ਜਦੋਂ ਉੱਥੇ ਡਿਊਟੀ ਦੌਰਾਨ ਉਹਨਾਂ ਨੇ ਚੈਕਿੰਗ ਕਰਾਉਣ ਲਈ ਕਿਹਾ ਤੇ ਇਹਨੇ ਜਿਹੜੀ ਉੱਥੇ ਆਨਾਕਾਨੀ ਕੀਤੀ ਆ, ਉੱਥੇ ਸਮਾਨ ਚੈੱਕ ਕਰਨ ਤੋਂ ਜਿਹੜੀ ਹੈ ਇਹਨੇ ਨਾਂਹ ਨੁੱਕਰ ਕੀਤੀ ਆ। ਤੇ ਉਸ ਗੱਲ ਨੂੰ ਲੈ ਕੇ ਜਿਹੜਾ ਉੱਥੇ ਜਿਹੜਾ ਵਿਵਾਦ ਪੈਦਾ ਹੋਇਆ। ਕੋਈ ਵੀ ਬੰਦਾ ਜਿਹੜਾ ਵਾ ਉੱਥੇ ਏਅਰਪੋਰਟ ਤੇ ਆਉਂਦਾ ਵਾ, ਭਾਵੇਂ ਉਹ ਐਮਪੀ ਆ, ਭਾਵੇਂ ਉਹ ਐਮਐਲਏ ਆ, ਭਾਵੇਂ ਕਿਸੇ ਮਹਿਕਮੇ ਦਾ ਵੀ ਕੋਈ ਲੀਡਰ ਆ ਜਾਂ ਕਿਸੇ ਮਹਿਕਮੇ ਦਾ ਅਫਸਰ ਆ, ਹਰੇਕ ਦੀ ਜਿਹੜੀ ਉੱਥੇ ਚੈਕਿੰਗ ਜਿਹੜੀ ਆ ਹੁੰਦੀ ਆ। ਇਹਨਾਂ ਜਿਹੜੀ ਆ ਚੈਕਿੰਗ ਤੋਂ ਇਨਕਾਰੀ ਕੀਤੀ ਆ, ਇਹ ਕਰਕੇ ਜਿਹੜਾ ਉੱਥੇ ਵਾਦ ਵਿਵਾਦ ਜਿਹੜਾ ਪੈਦਾ ਹੋਇਆ।
ਥੱਪੜ ਕਾਂਡ ਜਿਹੜਾ ਵਾ, ਕੀ ਸਮਝਦੇ ਹੋ ਕਿ ਕੀ ਉਹ ਸਹੀ ਹੈ ਕਿ ਗਲਤ ਹੈ?
ਵੇਖੋ ਜੀ, ਜੇ ਥੱਪੜ ਕਾਂਡ ਦੀ ਗੱਲ ਕਰਦੇ ਹਾਂ, ਜੇ ਪਹਿਲਾਂ ਮੈਂ ਤਾਂ ਗੱਲ ਕਰਾਂਗਾ ਵੀ ਥੱਪੜ ਕਾਂਡ ਦਾ ਕੰਮ ਸਟਾਰਟ ਕਿੱਥੋਂ ਹੋਇਆ। ਜਿਹੜੀ ਕੰਗਨਾ ਰਨੌਤ ਆ, ਇਹ ਜਿਹੜੇ ਉੱਥੇ ਕਿਸਾਨ ਵੀਰ ਜਿਹੜੇ ਬਾਰਡਰਾਂ ਤੇ ਬੈਠੇ ਨੇ, ਸਰਹੱਦਾਂ ਤੇ ਬੈਠੇ ਨੇ, ਦਿਨ ਰਾਤ ਉਹਨਾਂ ਨੇ ਇੱਕ ਕੀਤਾ ਸੀ ਆਪਣੇ ਹੱਕ ਲੈਣ ਵਾਸਤੇ। ਇਹਨੇ ਉਹਨਾਂ ਦੀਆਂ ਮਾਵਾਂ ਨੂੰ ਜਿਹੜਾ ਟਕੇ ਟਕੇ ਦੀਆਂ ਜਨਾਨੀਆਂ, 100-100 ਰੁਪਏ ਦੀ ਦਿਹਾੜੀ ਤੇ ਆਉਣ ਵਾਲੀਆਂ ਜਿਹੜੀਆਂ ਉੱਥੇ ਜਨਾਨੀਆਂ ਕਿਹਾ। ਤੇ ਵੇਖੋ, ਇਹ ਵੀ ਕਹਿਣਾ ਬਹੁਤ ਮੰਦਭਾਗੀ, ਦੀ ਮੈਂ ਨਿਖੇਧੀ ਕਰਦਾ ਇਹ ਗੱਲ ਦੀ ਵੀ ਜਿਹੜਾ ਉਹਨੇ ਇਹ ਗੱਲ ਮਾਵਾਂ ਭੈਣਾਂ ਨੂੰ ਇਹ ਗੱਲ ਕਹੀ ਆ। ਉੱਥੇ ਇਕੱਲੀ ਇੱਕ ਮਾਂ ਨੂੰ ਨਹੀਂ ਕਹੀ, ਉੱਥੇ ਦੋ ਮਾਵਾਂ ਨੂੰ ਕਿਹਾ ਗਿਆ। ਇੱਕ ਜਿਹੜੀ ਧਰਤੀ ਮਾਤਾ ਜਿਹੜੀ ਆ, ਜਿਹਦੇ ਕਿਸਾਨ ਵੀਰ ਨੇ, ਅੰਨਦਾਤਾ ਨੇ ਉੱਥੋਂ ਜਿਹੜੇ ਮਤਲਬ ਇਹ ਤੇ ਜੋ ਜ਼ਮੀਨਾਂ ਦੇ ਵਿੱਚ ਅੰਨ ਉਗਾਉਂਦੇ ਨੇ, ਇਹ ਅੰਨਦਾਤਾ ਨੇ। ਧਰਤੀ ਵੀ ਇੱਕ ਮਾਂ ਵਾ ਤੇ ਜਿਹੜੀਆਂ ਉਹ ਦੂਜੀਆਂ ਉੱਥੇ ਬੈਠੀਆਂ ਨੇ, ਉਹ ਵੀ ਇੱਕ ਮਾਵਾਂ ਨੇ। ਇਹਨਾਂ ਦੋਵਾਂ ਮਾਵਾਂ ਦਾ ਜਿਹੜਾ ਉੱਥੇ ਅਪਮਾਨ ਕੀਤਾ ਇਹਨੇ।
ਹੁਣ ਜਿਹੜਾ ਵਾ ਨਾਲ ਹੀ ਦੇਖਿਆ ਕੁਲਵਿੰਦਰ ਨੂੰ, ਜਿਹੜੀ ਕਾਂਸਟੇਬਲ ਸੀ, ਉਹਨੂੰ ਸਸਪੈਂਡ ਕੀਤਾ ਗਿਆ ਵਾ। ਕੀ ਇਹ ਠੀਕ ਹੈ? ਉਹਨੂੰ ਸਸਪੈਂਡ ਕਰਨਾ ਚਾਹੀਦਾ ਸੀ ਲੜਕੀ ਨੂੰ?
ਵੇਖੋ ਜੀ, ਉਹਨੂੰ ਸਸਪੈਂਡ ਕਰਨਾ ਤੇ ਬਣਦਾ ਨਹੀਂ। ਕਾਂਸਟੇਬਲ ਜਿਹੜੀ ਉੱਥੇ ਜਿਹੜਾ ਡਿਊਟੀ ਅਫਸਰ, ਉਹਨੂੰ ਸਸਪੈਂਡ ਕਰਨ ਦਾ ਤੇ ਬਣਦਾ ਨਹੀਂ। ਜਿਹੜਾ ਡਿਊਟੀ ਅਫਸਰ ਹੈ, ਜਦੋਂ ਉੱਥੇ ਉਹ ਆਈ ਆ, ਉਹਨੂੰ ਪੁੱਛਿਆ ਗਿਆ, ਉਹਨੂੰ ਜਦੋਂ ਕਿਹਾ ਗਿਆ ਵਾ, ਕੰਗਨਾ ਰਨੌਤ ਨੂੰ ਇਹ ਗੱਲ ਕਹੀ ਗਈ ਆ ਵੀ ਜਿਹੜਾ ਮਸ਼ੀਨ ਹੈ ਚੈਕਿੰਗ ਹੋ ਕੇ ਹੀ ਸਮਾਨ ਅੱਗੇ ਜਾ ਸਕਦਾ। ਉਹਨੇ ਜਿਹੜੀ ਆ ਉਹ ਪਰਸ ਦੀ ਜਿਹੜੀ ਚੈਕਿੰਗ ਦੇ ਉੱਤੋਂ ਜਿਹੜੀ ਹੈ ਉਹਦੇ ਨਾਲ ਬਦਤਮੀਜ਼ੀ ਕੀਤੀ ਆ। ਬਦਤਮੀਜ਼ੀ ਕਰਨ ਤੋਂ ਬਾਅਦ ਦੇ ਵਿੱਚ ਜਿਹੜਾ ਵਾ ਜਦੋਂ ਉੱਥੇ ਉਹਦੇ ਨਾਲ ਜਦੋਂ ਉਹਦੀ ਨੇਮ ਪਲੇਟ ਵੇਖੀ ਆ ਉਹਦੀ ਕੁਲਵਿੰਦਰ ਕੌਰ ਦੀ, ਉੱਤੇ ਕੌਰ ਲਿਖਿਆ ਵੇਖ ਕੇ ਤੇ ਇਹਨੂੰ ਖਾਲਿਸਤਾਨੀ ਵਿੱਚ ਕਿਹਾ ਗਿਆ। ਵੇਖੋ, ਇਹ ਵੀ ਤੇ ਗੱਲ ਮਾੜੀ। ਥੱਪੜ ਜਿਹੜਾ ਵਾ ਅਜੇ ਕਿਤੇ ਵੀ ਜਿਹੜਾ ਵਾ ਇਹਦੀ ਪੁਸ਼ਟੀ ਨਹੀਂ ਹੋਈ, ਪਰ ਇੱਕ ਗੱਲ ਹੈਗੀ ਆ ਵੀ ਜਿਹੜੀ ਆ ਉਹਦੇ ਨਾਲ ਬਹਿਸ ਵਸਈਆ ਹੋਇਆ, ਸਾਰਾ ਕੁਛ ਹੋਇਆ, ਪਰ ਜੇ ਤੂੰ ਇੰਨਾ ਕੁਛ ਉਹਨਾਂ ਦੀਆਂ ਮਾਵਾਂ ਭੈਣਾਂ ਨੂੰ ਕਹਿ ਸਕਦੀ ਆ, ਤੇ ਜੇ ਤੇਰੇ ਨਾਲ ਉੱਥੇ ਜਿਹੜਾ ਵਾ ਇੱਕ ਚੈਕਿੰਗ ਨੂੰ ਲੈ ਕੇ ਗਰਮ ਸਰਦਗੀ ਹੋਈ ਆ, ਤੇ ਇਹ 'ਚ ਗਲਤ ਕੀ ਕੀਤਾ ਉਹਨੇ?
ਇੱਕ ਹੋਰ ਚੀਜ਼ ਆ ਰੰਧਾਵਾ ਸਾਹਿਬ, ਕੰਗਨਾ ਦਾ ਕਹਿਣਾ ਕਿ ਇਹ ਜਿਹੜਾ ਅੱਤਵਾਦ ਦੀਆਂ ਨਿਸ਼ਾਨੀਆਂ ਨੇ। ਅੱਤਵਾਦ ਦਾ ਮਤਲਬ ਇਹ ਕਿਉਂ ਟਿੱਪਣੀ ਕੀਤੀ ਜਾਂਦੀ ਹੈ ਪੰਜਾਬੀ ਨੂੰ ਦੀ?
ਵੇਖੋ, ਜਿਹੜਾ ਪੰਜਾਬ ਆ, ਇੱਥੇ ਜਦੋਂ ਇਹਨਾਂ ਦਾ ਕੋਈ ਜ਼ੋਰ ਨਹੀਂ ਇਹਨਾਂ ਸਰਕਾਰਾਂ ਦਾ ਚੱਲਦਾ, ਉਦੋਂ ਇਹਨਾਂ ਨੂੰ ਅੱਤਵਾਦੀ ਕਹਿ ਕੇ, ਵੱਖਵਾਦੀ ਕਹਿ ਕੇ ਇਹਨਾਂ ਨੂੰ ਮਾਰਿਆ ਜਾਂਦਾ, ਕੁੱਟਿਆ ਜਾਂਦਾ, ਤੇ ਇਹਨਾਂ ਨੂੰ ਜਿਹੜਾ ਹਮੇਸ਼ਾ ਜਿਹੜਾ ਵਾ ਅੱਤਵਾਦ ਦੇ ਟਾਰਗੇਟ ਦੇ ਨਾਲ ਜਿਹੜਾ ਇਹਨਾਂ ਦੇ ਦਸਤਖਤ ਕੀਤਾ ਜਾਂਦਾ। ਵੇਖੋ, ਜਿਹੜੀ ਕੁਲਵਿੰਦਰ ਕੌਰ ਆ, ਉਹਨੇ ਆਪਣੀ ਡਿਊਟੀ ਨਿਭਾਈ ਆ 15 ਸਾਲ ਤੋਂ, ਜਿਹੜੀ ਔਨ ਡਿਊਟੀ ਕਰਦੀ BSF ਦੇ ਵਿੱਚ, CAIF ਦੇ ਵਿੱਚ ਡਿਊਟੀ ਕਰਦੀ ਆ। ਜੇ ਉਹ ਡਿਊਟੀ ਕਾਹਦੇ ਵਾਸਤੇ ਕਰਦੀ ਆ? ਏਅਰਪੋਰਟ ਕਾਹਦੇ ਵਾਸਤੇ? ਏਅਰਪੋਰਟ ਦੇ ਵਿੱਚ ਜਿਹੜੀ ਸੇਫਟੀ ਨਹੀਂ ਤੇ ਫਿਰ ਉੱਥੇ ਫਾਇਦਾ ਕੀ ਹੈ? ਜਿਹੜਾ ਜਹਾਜ਼ ਦੇ ਇਹਦਾ ਮਤਲਬ ਫਿਰ ਤਾਂ ਕੋਈ ਕੋਈ ਚੀਜ਼ ਲੈ ਜਾ ਸਕਦਾ। ਜਿਹੜਾ ਬੰਦਾ ਉੱਥੇ ਕੋਈ ਵੱਡੇ ਅਹੁਦੇ 'ਤੇ ਆ, ਕੁਛ ਵੀ ਆ, ਉਹ ਕੁਛ ਵੀ ਲੈ ਜਾਣਾ। ਜੇ ਜਾ ਕੇ ਉੱਥੇ ਕੋਈ ਜਹਾਜ਼ ਦੇ ਵਿੱਚ ਜਾ ਕੇ ਕੁਛ ਕਰ ਦਿੰਦਾ ਜਾਂ ਕਿ ਏਅਰਪੋਰਟ 'ਤੇ ਕੁਛ ਕਰ ਦਿੰਦਾ, ਕੋਈ ਬੰਬ ਰੱਖ ਦਿੰਦਾ ਵਿੱਚ ਆਪਣੀ, ਜੇ ਉਹਨੇ ਆਪਣੀ ਚੈਕਿੰਗ ਨਹੀਂ ਕਰਾਉਣੀ, ਕੋਈ ਬੰਬ ਰੱਖਣਾ, ਉਹਦਾ ਜ਼ਿੰਮੇਵਾਰ ਕੌਣ ਹੋਊਗਾ?
ਬੀਜੇਪੀ ਦੀ ਇੱਕ ਜਿਹੜੀ ਆਗੂ ਹੈ ਕੰਗਨਾ ਜਿਹੜੀ ਆ, ਬੀਜੇਪੀ ਖਾਸ ਕਰਕੇ ਪੰਜਾਬ ਜਾਂ ਕਿਸਾਨਾਂ ਦੇ ਹੱਕਾਂ ਦੇ ਵਿੱਚ ਉਹ ਪੂਰੀ ਨਹੀਂ ਉਤਰੀ। ਕੀ ਕਾਰਨ ਹੈ ਕਿ ਇਸ ਕਰਕੇ ਵੀ ਉਹ ਕੁਲਵਿੰਦਰ ਕੌਰ ਨੂੰ ਜਿਹੜਾ ਵਾ ਉਹ ਸਸਪੈਂਡ ਕੀਤਾ ਗਿਆ ਜਾਂ ਉਹਦੀ ਨੰਬਰ ਪਲੇਟ ਤੋਂ ਟਿੱਪਣੀ ਕੀਤੀ ਗਈ?
ਵੇਖੋ, ਜਿਹੜੀ BJP ਆ, ਜੇ ਉਹਦੇ ਜਿਹੜੀ BJP ਆ ਨਾ ਜੀ, ਉਹਦੀ ਗੱਲ ਕਰਦੇ ਆ, ਤੇ ਜੇ ਉਹ ਪੰਜਾਬ ਪ੍ਰਤੀ ਉਹਦਾ ਵਤੀਰਾ ਠੀਕ ਹੁੰਦਾ ਤੇ ਜ਼ਰੂਰ ਜਿਹੜੀ BJP ਦੇ ਵਿੱਚ ਆ ਦੇਖਿਆ ਹੀ ਆ ਤੁਸੀਂ, ਜਾਂ ਹੁਣੇ MP ਦੀ ਇਲੈਕਸ਼ਨ ਹੋਈ, ਉਹਦਾ ਖਾਤਾ ਵੀ ਨਹੀਂ ਖੁੱਲ੍ਹਾ। ਇਸੇ ਕਰਕੇ ਖਾਤਾ ਨਹੀਂ ਖੁੱਲ੍ਹਾ, ਉਹ ਪੰਜਾਬ ਪ੍ਰਤੀ ਜਿਹੜਾ ਉਹਦਾ ਵਤੀਰਾ ਨਹੀਂ ਸਹੀ। ਜੇ BJP ਆਪਣਾ ਵਤੀਰਾ ਸਹੀ ਰੱਖੇ ਪੰਜਾਬ ਪ੍ਰਤੀ ਨੇ, ਤੇ BJP ਨੂੰ ਲੋਕ ਕਿਉਂ ਮਾੜਾ ਆਖਣ? ਤੇ ਜੀ ਦੂਜੀ ਗੱਲ ਰਹਿ ਗਈ ਆ, ਜਿਹੜਾ ਉੱਤੇ ਕੁਲਵਿੰਦਰ ਕੌਰ ਤੇ ਪਰਚਾ ਦਰਜ ਹੋਇਆ ਵਾ, ਇਹ ਕੰਗਨਾ ਰਨੌਤ ਤੇ ਪਰਚਾ ਵੀ ਦਰਜ ਹੋਣਾ ਚਾਹੀਦਾ। ਉਹਨੇ ਡਿਊਟੀ ਅਫਸਰ ਦੇ ਉੱਤੇ ਮਿਸਬਿਹੇਵ ਕੀਤਾ, ਉਹਦੇ ਨਾਲ ਬਦਸਲੂਕੀ ਕੀਤੀ ਆ, ਉਹਦੇ ਨਾਲ ਮਾੜੀਆਂ ਹਰਕਤਾਂ ਕੀਤੀਆਂ, ਉਹਨੂੰ ਖਾਲਿਸਤਾਨੀ ਕਿਹਾ। ਵੇਖੋ, ਜਿਹੜੀ ਆਪਣੀ ਕੁਲਵਿੰਦਰ ਕੌਰ ਆ, ਭੈਣ ਕੁਲਵਿੰਦਰ ਕੌਰ ਆ, ਉਹਨੇ ਆਪਣੀ ਡਿਊਟੀ ਨਿਭਾਈ ਆ। ਉਹਨੇ ਨਾ ਕਿ ਉਹਨੂੰ ਮਾੜਾ ਚੰਗਾ ਕੋਈ ਕਿਹਾ, ਉਹਨੇ ਇਹੋ ਚੈਕਿੰਗ ਵਾਸਤੇ ਕਿਹਾ ਨਾ ਉਹਨੂੰ। ਤੇ ਇਹਨੇ ਜਿਹੜਾ ਵਾ ਇਹ 'ਤੇ ਕੰਗਨਾ ਰਨੌਤ ਤੇ ਜਿਹੜਾ ਪਰਚਾ ਦਰਜ ਹੋਣਾ ਚਾਹੀਦਾ। ਜੇ ਪਰਚਾ ਨਾ ਦਰਜ ਹੋਇਆ ਤੇ ਅਸੀਂ ਵੀ ਜਿਹੜਾ ਪ੍ਰੋਟੈਕਸ਼ਨ ਆਫ ਪੀਪਲ ਲੀਗਲ ਰਾਈਟਸ ਵੱਲੋਂ ਜਿਹੜਾ ਕੋਰਟ ਰਾਹੀਂ ਜਿਹੜਾ ਕੋਸ਼ਿਸ਼ ਕਰਕੇ ਜਿਹੜੀ ਕਾਰਵਾਈ ਜਿਹੜੀ ਕੰਗਨਾ ਰਨੌਤ ਤੇ ਕਰਾਵਾਂਗੇ, ਆਪਾਂ ਪਰਚਾ ਦਰਜ ਕਰਾਵਾਂਗੇ।
ਕਿਸਾਨ ਜਥੇਬੰਦੀਆਂ ਵੱਲੋਂ ਅੱਜ ਜਿਹੜਾ ਵਾ ਕੁਲਵਿੰਦਰ ਕੌਰ ਨੂੰ ਸਨਮਾਨਿਤ ਕੀਤਾ ਜਾ ਰਿਹਾ, ਉਹਦੇ ਪਰਿਵਾਰ ਨੂੰ ਸਨਮਾਨਿਤ ਕੀਤਾ ਜਾ ਰਿਹਾ ਵਾ। ਕੀ ਕਹਿਣਾ ਚਾਹੋਗੇ ਕਿ ਅਗਰ ਉਹ ਫਿਰ ਨਹੀਂ ਨੌਕਰੀ ਤੇ ਬਹਾਲ ਹੁੰਦੀ ਤਾਂ ਜਿਹੜਾ ਵਾ ਇਹ ਸੰਘਰਸ਼ ਜਿਹੜਾ ਵਾ ਅਗਾਂਹ ਵਾਲਾ, ਕੀ ਤੁਹਾਡੀ ਜਿਹੜੀਆਂ ਰਣਨੀਤੀਆਂ ਹੋਣਗੀਆਂ?
ਵੇਖੋ ਜੀ, ਜਿਹੜੀ ਗੱਲ ਰਹਿ ਗਈ ਸਨਮਾਨਿਤ ਕਰਨ ਦੀ, ਸਨਮਾਨਿਤ ਕਰਨ ਦੀ ਗੱਲ ਇਹ ਆ ਵੀ ਵੇਖੋ, ਉੱਥੇ ਉਹਨੇ ਆਪਣੀ ਡਿਊਟੀ ਨਿਭਾਈ ਆ, ਉਹਨੇ ਮਾੜਾ ਨਹੀਂ ਕੀਤਾ, ਡਿਊਟੀ ਨਿਭਾਈ ਆ। ਜਿਹੜੀ ਥੱਪੜ ਵਾਲੀ ਗੱਲ ਆ, ਉਹ ਕੋਈ ਅਜੇ ਤੱਕ ਕਿਤੇ ਵੀ ਇਹਦੀ ਕੋਈ ਗੱਲ ਨਹੀਂ ਹੋਈ। ਇਹ ਕਰਕੇ ਜਿਹੜੇ ਜੇ ਕੋਈ ਡਿਊਟੀ ਦੇਣਾ ਚੰਗਾ ਕੰਮ ਕਰਦਾ ਤੇ ਉਹਨਾਂ ਦੇ ਮਾਪਿਆਂ ਨੂੰ ਵੀ ਤੇ ਉਹਨਾਂ ਨੂੰ ਸਾਰਿਆਂ ਨੂੰ ਸਨਮਾਨਿਤ ਜ਼ਰੂਰ ਕੀਤਾ ਜਾਂਦਾ। ਇਹ ਸਾਡੇ ਪੰਜਾਬ ਦੇ ਵਿੱਚ ਜਿਹੜਾ ਸਭ ਤੋਂ ਵੱਡੀ ਗੱਲ ਆ ਵੀ ਜਾਂ ਤੇ ਉਹ ਪੱਗ ਲਾਹ ਦਿੰਦੇ ਆ ਤੇ ਜਾਂ ਉਹ ਜਿਹੜੀ ਆ ਪੱਗ ਬੰਨ੍ਹ ਦਿੰਦੇ ਆ, ਦੋ ਹੀ ਗੱਲਾਂ ਕਰਦੇ ਆ।
ਹੁਣ ਜਿਹੜਾ ਵਾ ਤੁਹਾਡੀ ਜਿਹੜੀ ਆਪਣਾ ਸੰਸਥਾ ਵਾ, ਉਹਦੇ ਤੁਹਾਡੇ ਵੱਲੋਂ ਜਿਹੜਾ ਵਾ ਕੁਲਵਿੰਦਰ ਕੌਰ ਦੇ ਹੱਕ ਦੇ ਵਿੱਚ ਕੀ ਤੁਹਾਡੀ ਬਿਆਨਬਾਜ਼ੀ ਹੈ?
ਵੇਖੋ ਜੀ, ਜਿਹੜੀ ਭੈਣ ਕੁਲਵਿੰਦਰ ਕੌਰ ਆ, ਉਹਨੇ ਆਪਣੀ ਡਿਊਟੀ ਨਿਭਾਈ ਆ। ਮੈਂ ਤੇ ਬਾਰ ਬਾਰ ਇੱਕੋ ਗੱਲ ਫੇਰ ਦੁਬਾਰਾ ਉਹੀ ਗੱਲ ਕਹਿ ਰਿਹਾ, ਉਹਨੇ ਬਿਲਕੁਲ ਆਪਣੀ ਬੜੀ ਸਾਫ਼ ਨੀਤ ਦੇ ਨਾਲ ਜਿਹੜਾ ਵਾ ਉਹਨੇ ਬੜੀ ਵਧੀਆ ਜਿਹੜੀ ਆਪਣੀ ਡਿਊਟੀ ਨਿਭਾਈ ਆ। ਉਹ ਡਿਊਟੀ ਜਿਹੜੀ ਆ ਉਹ ਉਹਨੇ ਇਹ ਜਿਹੜੀ ਡਿਊਟੀ ਆ ਉਹਦੀ ਇੱਕ ਅਹਿਮ ਡਿਊਟੀ ਆ ਜਿਹੜੀ ਯਾਤਰੀਆਂ ਵਾਸਤੇ। ਜ਼ਰੂਰੀ ਨਹੀਂ ਇਹਦੇ ਵਿੱਚ MP ਨੇ ਜਾਣਾ ਜਾਂ MLA ਜਾਂ ਮੁੱਖ ਮੰਤਰੀ ਲੀਡਰਾਂ ਨੇ ਜਾਣਾ। ਅੱਜ ਕੱਲ੍ਹ ਤਾਂ ਕੈਨੇਡਾ ਦੇ ਸਾਰਿਆਂ ਦੇ ਬੱਚੇ ਬੈਠੇ ਆ, ਕੈਨੇਡਾ ਬੈਠੇ ਆ, USA ਬੈਠੇ, ਨਿਊਜ਼ੀਲੈਂਡ, ਆਸਟ੍ਰੇਲੀਆ, ਸਾਰੇ ਦੇਸ਼ਾਂ ਦੇ ਬੱਚੇ ਤੇ ਇਹਨਾਂ ਦੇ ਵਿੱਚ ਕਿਸਾਨ ਵੀ ਜਾਂਦੇ ਆ, ਇਹ 'ਚ ਵਪਾਰੀ ਵੀ ਜਾਂਦੇ ਆ, ਇਹਦੇ ਵਿੱਚ ਲੀਡਰ ਵੀ ਜਾਂਦੇ ਆ, ਸਾਰੇ ਜਾਂਦੇ ਆ। ਇਹਦੇ ਵਿੱਚ ਜੇ ਚੈਕਿੰਗ ਹੋ ਕੇ ਜਾਂਦੀ ਹੈ ਤੇ ਸਾਰਿਆਂ ਦੀ ਸੇਫਟੀ ਆ। ਕੰਗਨਾ ਰਨੌਤ ਜਿਹੜੀ ਆ, ਇਹ ਕੈਨੇਡਾ ਤੇ USA ਜਾਂ ਆਸਟ੍ਰੇਲੀਆ ਜਾਂਦੇ ਜਾਂ ਅਮਰੀਕਾ, ਬਾਹਰਲੇ ਮੁਲਕਾਂ 'ਚ ਜਾਂਦੇ ਆ, ਉੱਥੇ ਉਹਨਾਂ ਨਾਲ ਇੱਦਾਂ ਬਦਤਮੀਜ਼ੀ ਕਰਿਆ ਉੱਥੇ ਭਲਾ ਇਹ ਕਰਦੀ ਆ? ਕਦੇ ਵੀ ਨਹੀਂ ਕਰ ਸਕਦੀ। ਉੱਥੇ ਨਾਲੇ ਤੇ ਭਿੱਜੀ ਬਿੱਲੀ ਵਾਂਗੂ ਜਿਹੜੀ ਹੈ ਉੱਥੇ ਨਾਲੇ ਚੁੱਪ ਕਰਕੇ ਉੱਥੇ ਸਾਰੀ ਚੈਕਿੰਗ ਕਰਾ ਕੇ ਜਿੱਧਰ ਜਿਹੜੀ ਮਸ਼ੀਨ ਤਾਂ ਨਹੀਂ ਆਉਂਦੇ ਉੱਧਰ ਦੀ ਲੰਘ ਕੇ ਤੇ ਬੜਾ ਸੋਹਣਾ ਨਾਲ ਦੇ ਜਿਹੜਾ ਇਹ ਉੱਥੇ ਚੈਕਿੰਗ ਕਰਾ ਕੇ ਜਾਂਦੇ। ਆਪਣੇ ਮੁਲਕ ਦੇ ਵਿੱਚ ਇਹਨਾਂ ਨੂੰ ਜਿਹੜਾ ਵਾ ਇਹ ਕਾਨੂੰਨ ਭੁੱਲ ਜਾਂਦਾ। ਕਾਨੂੰਨ 'ਚ ਰਹਿ ਕੇ ਹੀ ਕੰਮ ਚੱਲਦੇ ਆ। ਜੇ ਕਾਨੂੰਨ ਬਣਾਏ ਕਹਿੰਦੇ ਆ, ਜੇ ਤੂੰ MP ਬਣੀ ਆ ਤੇ ਕਾਨੂੰਨ MP ਜਿਹੜੀ ਕਾਨੂੰਨ ਦੇ ਹੱਕਦਾਰ ਤੂੰ ਵੀ ਆ। ਤੇ ਕਰਕੇ ਜਿਹੜਾ ਵਾ ਤੈਨੂੰ ਜਿਹੜੀ ਆ, ਜੇ ਉਹਨਾਂ ਨੇ ਕਿਹਾ ਉਹ ਡਿਊਟੀ ਅਫਸਰ ਆ, ਤੂੰ MP ਆ ਪਰ ਉਹ ਡਿਊਟੀ ਅਫਸਰ ਆ, ਜਿਹੜਾ ਡਿਊਟੀ ਅਫਸਰ ਉਹਦਾ ਫਰਜ਼ ਬਣਦਾ ਨਾਲੇ ਤੇ ਚੈਕਿੰਗ ਕਰਨਾ। ਤੇ ਜੇ ਉਹਨੇ ਚੈਕਿੰਗ ਵਾਸਤੇ ਕਿਹਾ ਵਾ ਤੇ ਤੂੰ ਜਿਹੜਾ ਤੈਨੂੰ ਜਿੱਦਾਂ ਕਿਹਾ ਵਾ, ਤੂੰ ਕਿਹੜਾ ਇਹਦੇ ਵਿੱਚ ਜਿਹੜੇ ਕੋਈ ਨਾਲੇ ਤੇ ਕੋਈ ਗਲਤ ਚੀਜ਼ ਲੈ ਕੇ ਜਾ ਰਹੀ ਆ ਜਿਹੜੀ ਤੂੰ ਚੈਕਿੰਗ ਨਹੀਂ ਕਰਾ ਰਹੀ? ਇੱਥੇ ਤੇ ਇਹ ਵੀ ਸਵਾਲ ਪੈਦਾ ਹੁੰਦਾ।
ਹਾਲਾਂਕਿ ਕੰਗਨਾ ਰਨੌਤ ਜਿਹੜੀ ਆ, ਇਹਦੀ ਵੇਖੋ ਨਾਲੇ ਤਾਂ ਹਮੇਸ਼ਾ ਇਹ ਸੁਰਖੀਆਂ 'ਚ ਰਹਿੰਦੀ ਆ, ਇਹਦੇ ਵਾਦ ਵਿਵਾਦ 'ਚ ਰਹਿੰਦੀ ਆ, ਇਹਦੇ ਕਈ ਪਿੱਛੇ ਵਾਦ ਵਿਵਾਦ ਨੇ। ਮੈਂ ਕੱਲ੍ਹ ਇਹਦੀ ਮੀਡੀਆ 'ਤੇ ਇੱਕ ਫੋਟੋ ਵੇਖਣ ਡਿਆ, ਇੱਕ ਹੈਗਾ ਨਾਲ ਇਹਦੇ ਗੈਂਗਸਟਰ ਬੜਾ ਵੱਡਾ ਜਿਹੜਾ ਉਹ ਬੰਬ ਬੁੰਬ ਮਤਲਬ ਜਿਹੜੇ ਉਹਨੇ ਕਈ ਥਾਈਂ ਮਾਰੇ ਵੀ ਆ, ਤੇ ਜਿਹੜਾ ਕੰਮ ਇਹ ਕਰਦਾ ਉਹਦੇ ਨਾਲ ਇਹ ਬੀਅਰ ਪੀ ਰਹੀ ਆ। ਹੋਰ ਇਹਦੇ ਵਿੱਚ ਜਿਹੜੀ ਆਪਣੀ ਫਿਲਮ ਇੰਡਸਟਰੀ ਦੇ ਵਿੱਚ ਵੀ ਇਹਦੀ ਜਿਹੜੀ ਕਈਆਂ ਨਾਲ ਵਾਦ ਵਿਵਾਦ ਜਿਹੜਾ ਇਹਦਾ ਪੈਦਾ ਹੋਇਆ, ਕਈਆਂ ਨਾਲ ਇਹਦੀ ਲੱਗਦੀ ਆ। ਤੇ ਇਹਨੂੰ ਜਿਹੜੀ ਆ ਕੰਗਨਾ ਰਨੌਤ ਜਿਹੜੀ ਆ, ਇਹਨੂੰ ਕੰਗਨਾ ਰਨੌਤ ਹੀ ਦੀ ਸੀ ਏਅਰਪੋਰਟ ਦੇ ਉੱਤੇ ਵੀ ਇਹਨੂੰ ਜਿਹੜਾ ਵਾ ਇਹ ਤੋਂ ਜਿਹੜੀ ਮੈਂ ਹਿੱਟ ਹੋ ਸਕਦੀ ਹਾਂ। ਇਹਨੇ ਸਿਰਫ ਇੱਕ ਆਪਣੀ ਮਸ਼ਹੂਰੀ ਵਾਸਤੇ, ਇੱਕ ਆਪਣਾ ਨਾਂ ਚਮਕਾਉਣ ਵਾਸਤੇ ਜਿਹੜਾ ਇਹ ਕੰਮ ਕੀਤਾ।
ਕੀ ਲੱਗਦਾ ਹੈ ਕਿ ਕਿਤੇ ਨਾ ਕਿਤੇ ਜਿਹੜਾ ਕੰਗਨਾ ਵੱਲੋਂ ਜਿਹੜੀ ਸਪੋਰਟਰ ਨੇ ਉਹਦੇ ਜਾਂ ਜਿਨ੍ਹਾਂ ਨਾਲ ਇਹਨਾਂ ਦੇ ਕੋਈ ਰਿਲੇਸ਼ਨ ਨੇ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ, ਕੀ ਲੱਗਦਾ ਹੈ ਕਿ ਪੰਜਾਬ ਦਾ ਮਾਹੌਲ ਖਰਾਬ ਕਰਨ ਦੇ ਵਿੱਚ ਵੀ ਆਉਣ ਵਾਲੇ ਸਮੇਂ 'ਚ ਇਹਨਾਂ ਵੱਲੋਂ ਕੋਈ ਹਰਕਤਬਾਜ਼ੀ ਇਸ ਤਰ੍ਹਾਂ ਦੀ ਹੋ ਸਕਦੀ?
ਵੇਖੋ ਜੀ, ਪੰਜਾਬ ਦਾ ਹਾਲਾਤ ਉਦੋਂ ਹੀ ਖਰਾਬ ਹੋਏ ਆ ਜਦੋਂ ਪੰਜਾਬੀਆਂ ਨੂੰ ਨੱਪਿਆ ਗਿਆ, ਪੰਜਾਬੀਆਂ ਨੂੰ ਕੁੱਟਿਆ ਗਿਆ, ਪੰਜਾਬੀਆਂ ਨਾਲ ਨਜਾਇਜ਼ ਹੋਈ ਆ। ਜਦੋਂ ਵੀ ਅੱਤਵਾਦ ਪੈਦਾ ਹੋਇਆ ਵਾ, ਇਹ ਸਰਕਾਰਾਂ ਨੇ ਖੁਦ ਅੱਤਵਾਦ ਜਿਹੜਾ ਪੈਦਾ ਕਰਾਇਆ ਤੇ ਇਹਨਾਂ ਨੇ ਪੰਜਾਬੀਆਂ ਨੇ ਜਿਹੜਾ ਸੀ ਇਹਦੇ ਵਿੱਚ ਜਿਹੜਾ ਸਭ ਤੋਂ ਵੱਧ ਜਿਹੜਾ ਵਾ, ਪੰਜਾਬੀ ਜਿਹੜੇ ਆ ਇਹ ਨਹੀਂ ਚਾਹੁੰਦੇ ਅੱਤਵਾਦ ਪੈਦਾ ਹੋਵੇ, ਇਹ ਨਹੀਂ ਚਾਹੁੰਦੇ ਸਾਡੇ ਮਾਵਾਂ ਦੇ ਪੁੱਤ ਅੱਗੇ ਵਾਂਗੂ ਖੂਨ ਡੋਲਣ। ਇਹ ਖੂਨ ਜਿਹੜਾ ਇਹਨਾਂ ਦਾ ਪੰਜਾਬੀਆਂ ਦਾ ਡੁੱਲਦਾ, ਇਹ ਲੋਕਾਂ ਦੀ ਜਾਨ ਬਚਾਉਣ ਵਾਸਤੇ ਡੁੱਲਦਾ, ਨਾ ਕਿ ਇਹ ਖੂਨ ਜਿਹੜਾ ਵਾ ਇਹ ਸੜਕਾਂ 'ਤੇ ਵਹਾਉਣ ਵਾਸਤੇ ਜਿਹੜਾ ਇਹ ਜੰਮੇ ਆ। ਇਸੇ ਕਰਕੇ ਜਿਹੜਾ ਇਹਨਾਂ ਮਾਹੌਲਾਂ ਕਰਕੇ ਜਿਹੜਾ ਵਾ ਇਹਨਾਂ ਲੋਕਾਂ ਦੀ ਜਿਹੜੇ ਸਰਕਾਰਾਂ ਉੱਪਰ ਦੀਆਂ ਸਰਕਾਰਾਂ ਨੇ, ਇਹਨਾਂ ਦਾ ਪੰਜਾਬ ਪ੍ਰਤੀ ਵਤੀਰਾ ਮਾੜਾ ਕਰਕੇ ਇਹ ਜਿਹੜੇ ਜਿੰਨੇ ਪੰਜਾਬੀਆਂ ਦੇ ਬੱਚੇ ਨੇ, ਕਿਸਾਨਾਂ ਦੇ ਬੱਚੇ ਨੇ, ਵਪਾਰੀਆਂ ਦੇ ਬੱਚੇ ਨੇ, ਉਹ ਸਾਰੇ ਬਾਹਰਲੇ ਮੁਲਕਾਂ ਨੂੰ ਜਾਈ ਜਾ ਰਹੇ ਆ। ਇਹ ਕਰਕੇ ਇੱਥੇ ਜਿਹੜਾ ਸੋਚਣ ਦੀ ਲੋੜ ਆ। ਅਸੀਂ ਤਾਂ ਪ੍ਰੋਟੈਕਸ਼ਨ ਉਹ ਜਿਹੜੀ ਪੀਪਲ ਲੀਗਲ ਰਾਈਟਸ ਵੱਲੋਂ ਜਿਹੜੀ ਆ, ਅਸੀਂ ਤੇ ਇੱਕੋ ਹੀ ਗੱਲ ਕਰਦੇ ਆ ਵੀ ਜਿਹੜਾ ਕਾਨੂੰਨ ਵਿਵਸਥਾ ਜਿਹੜੀ ਹੈ ਇਹਦੇ ਵਿੱਚ ਜਿਹੜਾ ਕੋਈ ਵਿਘਨ ਨਹੀਂ ਪੈਣਾ ਚਾਹੀਦਾ, ਇਹਦੇ ਕਾਨੂੰਨ ਦੇ ਵਿੱਚ ਰਹਿ ਕੇ ਹੀ ਸਾਰੇ ਕੰਮ ਕਰਨੇ ਚਾਹੀਦੇ।
ਹੁਣ ਜਿਹੜੀ ਆ ਪੀਪਲ ਲੀਗਲ ਰਾਈਟਸ ਵੱਲੋਂ ਜਿਹੜਾ ਵਾ, ਤੁਸੀਂ ਕੁਲਵਿੰਦਰ ਦੇ ਹੱਕ ਦੇ ਵਿੱਚ ਕੀ ਕਹਿਣਾ ਚਾਹੋਗੇ ਅਗਰ ਉਹਨੂੰ ਨੌਕਰੀ ਤੇ ਬਹਾਲ ਨਹੀਂ ਕੀਤਾ ਜਾਂਦਾ?
ਵੇਖੋ ਜੀ, ਕੁਲਵਿੰਦਰ ਕੌਰ ਨੂੰ ਜੇ ਨੌਕਰੀ ਤੇ ਬਹਾਲ ਨਹੀਂ ਕੀਤਾ ਜਾਂਦਾ ਜਾਂ ਉਹਦੀ ਸੁਣਵਾਈ ਨਹੀਂ ਹੁੰਦੀ, ਇਹ ਪ੍ਰੋਟੈਕਸ਼ਨ ਉਹ ਜਿਹੜੀ ਪੀਪਲ ਲੀਗਲ ਰਾਈਟਸ ਆ ਸਾਡੀ, ਬਾਕੀ NGO ਸਾਡੀਆਂ ਨੇ ਹੋਰ ਨੇ ਸਾਡੇ ਨਾਲ, ਉਹ ਸਾਰੀ NGO ਜਿਹੜੀਆਂ ਇਕੱਠੀਆਂ ਹੋ ਕੇ ਇੱਕ ਮੀਟਿੰਗ ਕਰਾਂਗੇ। ਮੀਟਿੰਗ ਕਰਕੇ ਜਿਹੜਾ ਸਾਨੂੰ ਕੋਰਟ 'ਚ ਵੀ ਜਾ ਕੇ, ਸਾਨੂੰ ਕੋਰਟ 'ਚ ਵੀ ਜਾ ਕੇ ਭੈਣ ਦੀ ਮਦਦ ਕਰਨੀ ਪਈ ਤੇ ਕੋਰਟ 'ਚ ਵੀ ਜਾ ਕੇ ਜਿਹੜੀ ਇਹਦੀ ਮਦਦ ਕਰਕੇ ਕੰਗਨਾ ਰਨੌਤ 'ਤੇ ਪਰਚਾ ਦਰਜ ਕਰਾਵਾਂਗੇ।